ਸਭ ਦਰਸ਼ਕਾਂ ਨੂੰ ਰਾਘਾ ਮੋਟਰਸ ਤੇ ਮਹਿੰਦਰਾ ਵੱਲੋਂ ਲੋਹੜੀ ਦੀ ਬਹੁਤ ਬਹੁਤ ਮੁਬਾਰਕਾਂ ਦੇਣਾ ਚਾਹੂੰਗਾ। ਜੋ ਹੈ ਕਾਰ ਮਹਿੰਦਰਾ ਨੇ ਵੀ Launch ਕੀਤੀ ਹੈ, ਇਹਦੇ ਵਿੱਚ ਕਈ ਵਰਲਡ ਕਲਾਸ ਫੀਚਰਸ ਐਡ ਕੀਤੇ ਗਏ ਹੈ। ਸਭ ਤੋਂ ਪਹਿਲਾਂ ਇਹਦੇ ਵਿੱਚ ਅਸੀਂ ਜੋ ਸਕਰੀਨਸ ਦਿੱਤੀ ਗਈਆਂ ਨੇ, ਉਹ ਬੇਸ ਮਾਡਲ ਤੋਂ ਹੀ ਅਸੀਂ ਤਿੰਨ ਸਕਰੀਨਸ ਦੇ ਰਹੇ ਹਾਂ, ਜੋ HD screens ਹੈਗੀਆਂ। ਉਹਦੇ ਬਾਅਦ ਅਸੀਂ ਇਹਦੇ ਵਿੱਚ ਫਰੰਟ ਔਰ ਰੀਅਰ ਵੈਂਟੀਲੇਟਡ ਸੀਟਸ ਦੇ ਰਹੇ ਹਾਂ। ਸੀਟਸ ਦਾ ਫਾਇਦਾ ਕੀ ਹੈ ਕਿ ਜਦੋਂ ਗਰਮੀ ਹੁੰਦੀ ਹੈ ਤੇ ਪਸੀਨਾ ਨਹੀਂ ਆਉਂਦਾ। ਆਮ ਤੌਰ ਤੇ ਸਿਰਫ ਫਰੰਟ ਸੀਟਸ ਆਉਂਦੀ ਸੀਗੀਆਂ, ਬਟ ਸਾਡੀ ਇਸ ਗੱਡੀ ਵਿੱਚ ਮਹਿੰਦਰਾ ਨੇ ਪਹਿਲੀ ਵਾਰ ਕੱਢੀ ਹੈ ਕਿ ਜੋ ਪਿਛਲੀ ਸੀਟਸ ਹੈ, ਉਹਦੇ ਵਿੱਚ ਵੀ ਵੈਂਟੀਲੇਸ਼ਨ ਹੈਗੀ ਹੈ। ਉਹਦੇ ਬਾਅਦ ਇਹਦੇ ਵਿੱਚ ਇੱਕ ਹੋਰ ਫੀਚਰ ਹੈਗਾ ਥੀਏਟਰ ਮੋਡ। ਜਿਸ ਤਰ੍ਹਾਂ ਜੋ ਸਕਰੀਨ ਤੇ ਅੱਗੇ ਚੱਲ ਰਿਹਾ ਹੁੰਦਾ ਹੈ, ਅਸੀਂ ਪਿੱਛੇ ਬੈਠ ਕੇ ਹੀ ਆਪਣੀ ਦੋ ਅਲੱਗ ਸਕਰੀਨ ਤੇ ਉਹਨੂੰ ਸੇਮ ਚਲਾ ਸਕਦੇ ਹਾਂ। ਉਹਦੇ ਬਾਅਦ ਇੱਕ ਸਭ ਤੋਂ ਵੱਡਾ ਫੀਚਰ ਜੋ ਅਸੀਂ ਇੰਟਰੋਡਿਊਸ ਕੀਤਾ ਮਹਿੰਦਰਾ ਨੇ, ਉਹ ਹੈ ਦਾ ਵਿੰਸੀ ਸਸਪੈਂਸ਼ਨ। ਉਹ ਸਸਪੈਂਸ਼ਨ ਮਹਿੰਦਰਾ ਪਹਿਲੀ ਵਾਰ ਯੂਜ਼ ਕਰਨ ਜਾ ਰਹੀ ਹੈ ਇਸ ਗੱਡੀ ਵਿੱਚ, ਜੋ ਕਿ ਵਰਲਡ ਵਿੱਚ ਸਿਰਫ ਕੁਝ ਚੁਣਿੰਦਾ ਕੰਪਨੀਆਂ, ਜਿਸ ਤਰ੍ਹਾਂ ਮਰਸੀਡੀਜ਼ ਦੇ AMG sports model ਹੈ ਜਾਂ ਮੈਕਲੇਰਨ, ਉਹ ਯੂਜ਼ ਕਰ ਰਹੀ ਹੈ।
ਸਰ, ਉਤਸ਼ਾਹ, ਕਸਟਮਰ ਵੀ ਆਏ ਹੋਏ ਆ, ਕਿਸ ਤਰ੍ਹਾਂ ਲੱਗ ਰਿਹਾ ਅੱਜ?
ਬਹੁਤ ਅੱਛਾ ਲੱਗ ਰਿਹਾ ਜੀ। ਇਹ ਕਸਟਮਰ ਦਾ ਜੋ ਹੁੰਗਾਰਾ ਹੈ, ਇਹ ਸਾਨੂੰ ਪ੍ਰੋਤਸਾਹਿਤ ਕਰਦਾ ਵਾ ਕਿ ਅਸੀਂ ਹੋਰ ਕਸਟਮਰ ਦੀ ਸੇਵਾ ਕਰੀਏ। ਤੋਂ ਅੱਛੀ ਗੱਲ ਹੈ ਕਿ ਕੰਪਨੀ ਨੇ ਜੋ ਇਹਦਾ ਪ੍ਰਾਈਸ ਰੱਖਿਆ ਹੋਇਆ ਹੈ, 13,66,000 ਰੁਪਏ ਐਕਸ ਸ਼ੋਰੂਮ ਪ੍ਰਾਈਸ ਹੈ ਸਟਾਰਟ ਵੇਰੀਐਂਟ ਦਾ, ਔਰ ਇਸ ਸੈਗਮੈਂਟ ਵਿੱਚ ਸਾਡੇ ਕਿਸੇ ਵੀ ਕੰਪੀਟੀਸ਼ਨ ਕੋਲ ਕੋਈ ਗੱਡੀ ਨਹੀਂ ਹੈਗੀ।
ਮਹਿੰਦਰਾ ਦਾ ਤਾਂ ਨਾਂ ਹੀ ਬਹੁਤ ਜ਼ਬਰਦਸਤ ਹੈ ਜੀ।
ਬਹੁਤ ਹੀ ਬਹੁਤ ਜੀ।
ਮਹਿੰਦਰਾ ਦੀਆਂ ਗੱਡੀਆਂ ਸਾਰੀਆਂ ਕਾਮਯਾਬ ਹੀ ਹੁੰਦੀਆਂ ਤਕਰੀਬਨ।
ਮਹਿੰਦਰਾ ਦਾ ਨਾਂ ਚੱਲਦਾ ਜੀ, ਨਾਂ ਚੱਲਦਾ ਹੈ, ਨਾਂ ਚੱਲਦਾ ਤੇ ਮਹਿੰਦਰਾ ਦਾ ਨਾਂ ਚੱਲਦਾ ਜੀ।
ਨਾਂ ਚੱਲਦਾ, ਮਿੱਤਰਾਂ ਦਾ ਨਾਂ ਚੱਲਦਾ ਤੇ ਮਹਿੰਦਰਾ ਦਾ ਨਾਂ ਚੱਲਦਾ
ਨਾਮ ਜੀ ਗੁਰਦਰਸ਼ਨ ਸਿੰਘ ਧਨੋਆ, ਮਹੱਲਾ ਸੁੰਦਰ ਨਗਰ ਦਾ ਰਹਿਣ ਵਾਲਾ ਆ।
ਜੀ। ਜੀ।
ਅਸੀਂ ਅੱਗੇ ਵੀ ਇਹਨਾਂ ਕੋਲ ਗੱਡੀਆਂ ਬਹੁਤ ਰੱਖੀਆਂ, ਦੋ ਥਾਰਾਂ ਲਈਆਂ, ਦੋ ਸਕਾਰਪੀਓ NZ ਲਈਆਂ, ਬਹੁਤ ਵਧੀਆ ਗੱਡੀਆਂ ਆ।
ਜੀ।
ਆਹ ਵੀ ਗੱਡੀ ਦੇਖ ਕੇ ਬੜਾ ਮਨ ਖੁਸ਼ ਹੋਇਆ, ਬਹੁਤ ਵਧੀਆ ਗੱਡੀ Launch ਕਰਨ ਲੱਗੇ ਆ।
ਹੋ ਗਏ ਨਕੋਦਰ ਵਾਲਿਆਂ ਨੂੰ।
ਬਹੁਤ ਵਧੀਆ ਜੀ, ਰਾਘਾ ਮੋਟਰ ਵਾਲਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ, ਨਵੀਂ ਗੱਡੀ Launch ਕੀਤੀ ਆ। ਖਾਸ ਕਰਕੇ ਮੈਡਮ ਆਪਣੇ ਜਿਹੜੇ ਆਪਣੇ ਕਮਲ ਕੌਰ ਆ, ਇਹਨਾਂ ਨੂੰ ਤੇ ਸਾਡੇ ਮਨਜੀਤ ਸਰ ਆ ਸੇਲਮੈਨ, ਬਹੁਤ ਵਧੀਆ ਗੱਲ ਹੈ ਜੀ, ਬਹੁਤ ਵਧੀਆ ਡੀਲ ਕਰਦੇ ਆ ਔਰ ਸਾਰਾ ਸਟਾਫ ਇਹਨਾਂ ਦਾ ਬਹੁਤ ਵਧੀਆ ਜੀ।
ਜੀ, ਮਹਿੰਦਰਾ ਜਿਹੜੀ ਗੱਡੀ Launch ਹੋਈ ਹੈਗੀ ਹੈ 7XO, ਜਿਹੜੀ ਪਹਿਲੇ ਹੋਈ ਸੀ ਉਹ ਵੀ ਬਹੁਤ ਵਧੀਆ, ਉਹਨੇ ਵੀ ਆਪਣਾ ਬੜਾ ਇੱਕ ਪਲੇਟਫਾਰਮ ਬਣਾਇਆ।
ਜੀ,
ਜਿਹੜੀ ਹੁਣ ਹੋ ਰਹੀ ਹੈਗੀ ਹੈ, ਇਹਦਾ ਵੀ ਇੱਕ ਅਲੱਗ ਹੀ ਪਲੇਟਫਾਰਮ ਹੋਏਗਾ। ਰਾਘਾ ਮੋਟਰ ਨਕੋਦਰ।
ਇਹਨਾਂ ਦਾ ਕੋਈ ਫੋਨ ਨੰਬਰ ਜੀ?
ਹਾਂਜੀ, 788860 08561।
ਜੀ। ਠੀਕ।
ਮਹਿੰਦਰਾ ਦੀ ਨਵੀਂ ਗੱਡੀ, ਬਿਲਕੁਲ ਨਵੀਂ ਗੱਡੀ ਅੱਜ ਨਕੋਦਰ ਸ਼ਹਿਰ ਦੇ ਵਿੱਚ ਲਾਂਚ ਹੋਣ ਜਾ ਰਹੀ ਆ ਰਾਘਾ ਮੋਟਰ ਜਲੰਧਰ ਰੋਡ ਤੇ। ਸਰ, ਇੱਕ ਕਲੈਪਿੰਗ ਹੋ ਜਾਵੇ, ਜ਼ੋਰਦਾਰ ਜ਼ੋਰਦਾਰ ਕਲੈਪਿੰਗ, ਔਰ ਸਾਰੇ ਕਹਿਣਗੇ ਹੈਪੀ ਲੋਹੜੀ।
Happy Lohri.
Staff ਸਾਡੇ ਨਾਲ ਮੌਜੂਦ ਹੈ, ਕਸਟਮਰ ਨਾਲ ਮੌਜੂਦ ਹੈ ਔਰ ਨਵੀਂ ਗੱਡੀ ਦੀ ਲਾਂਚਿੰਗ ਹੋ ਰਹੀ ਆ ਮਹਿੰਦਰਾ ਦੀ। ਬਾਤ ਕਰਾਂਗੇ, ਸਾਰੇ ਇੱਥੇ ਪਹੁੰਚੇ ਨਾਲ। ਸਰ ਪਲੀਜ਼, ਕੀ ਨਾਮ ਸਰ ਤੁਹਾਡਾ ਜੀ?
ਮੇਰਾ ਨਾਮ ਸਮੀਰ ਗੁਪਤਾ ਹੈ ਜੀ।
ਜੀ ਸਰ, ਅੱਜ ਸਭ ਤੋਂ ਪਹਿਲੇ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਇਸ ਗੱਡੀ ਲਾਂਚਿੰਗ ਕਰਨ ਦੀਆਂ।
ਤੁਹਾਨੂੰ ਵੀ ਜੀ।
ਇਹ ਅੱਜ ਨਕੋਦਰ ਸ਼ਹਿਰ ਦਾ ਵੀ ਲਾਂਚ ਕੀਤੀ ਹੈ ਤੇ ਲੋਹੜੀ ਦਾ ਵੀ ਸ਼ੁਭ ਦਿਹਾੜਾ ਆ, ਕੀ ਕਹਿਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ?
ਸਭ ਤੋਂ ਪਹਿਲਾਂ ਮੈਂ ਸਭ ਦਰਸ਼ਕਾਂ ਨੂੰ ਰਾਘਾ ਮੋਟਰਸ ਤੇ ਮਹਿੰਦਰਾ ਵੱਲੋਂ ਲੋਹੜੀ ਦੀ ਬਹੁਤ ਬਹੁਤ ਮੁਬਾਰਕਾਂ ਦੇਣਾ ਚਾਹੂੰਗਾ। ਇਸ ਮੌਕੇ ਤੇ ਮੈਂ ਦੱਸਣਾ ਚਾਹੂੰਗਾ ਕਿ ਸਾਡੀ ਜੋ ਹੈ ਕਾਰ ਮਹਿੰਦਰਾ ਨੇ ਵੀ ਲਾਂਚ ਕੀਤੀ ਹੈ, ਇਹਦੇ ਵਿੱਚ ਕਈ ਵਰਲਡ ਕਲਾਸ ਫੀਚਰਸ ਐਡ ਕੀਤੇ ਗਏ ਹੈ।
ਜੀ।
ਸਭ ਤੋਂ ਪਹਿਲਾਂ ਇਹਦੇ ਵਿੱਚ ਅਸੀਂ ਜੋ ਸਕਰੀਨਸ ਦਿੱਤੀ ਗਈਆਂ ਨੇ, ਉਹ ਬੇਸ ਮਾਡਲ ਤੋਂ ਹੀ ਅਸੀਂ ਤਿੰਨ ਸਕਰੀਨਸ ਦੇ ਰਹੇ ਹਾਂ, ਜੋ HD screens ਹੈਗੀਆਂ।
ਜੀ।
ਉਹਦੇ ਬਾਅਦ ਅਸੀਂ ਇਹਦੇ ਵਿੱਚ ਫਰੰਟ ਔਰ ਰੀਅਰ ਵੈਂਟੀਲੇਟਡ ਸੀਟਸ ਦੇ ਰਹੇ ਹਾਂ। ਸੀਟਸ ਦਾ ਫਾਇਦਾ ਕੀ ਹੈ ਕਿ ਜਦੋਂ ਗਰਮੀ ਹੁੰਦੀ ਹੈ ਤੇ ਪਸੀਨਾ ਨਹੀਂ ਆਉਂਦਾ।
ਜੀ।
ਆਮ ਤੌਰ ਤੇ ਸਿਰਫ ਫਰੰਟ ਸੀਟਸ ਆਉਂਦੀ ਸੀਗੀਆਂ, ਬਟ ਸਾਡੀ ਇਸ ਗੱਡੀ ਵਿੱਚ ਮਹਿੰਦਰਾ ਨੇ ਪਹਿਲੀ ਵਾਰ ਗੱਡੀ ਹੈ ਕਿ ਜੋ ਪਿਛਲੀ ਸੀਟਸ ਹੈ, ਉਹਦੇ ਵਿੱਚ ਵੀ ਵੈਂਟੀਲੇਸ਼ਨ ਹੈਗੀ ਹੈ।
ਜੀ।
ਉਹਦੇ ਬਾਅਦ ਇਹਦੇ ਵਿੱਚ ਇੱਕ ਹੋਰ ਫੀਚਰ ਹੈਗਾ ਥੀਏਟਰ ਮੋਡ। ਜਿਸ ਤਰ੍ਹਾਂ ਜੋ ਸਕਰੀਨ ਤੇ ਅੱਗੇ ਚੱਲ ਰਿਹਾ ਹੁੰਦਾ ਹੈ, ਅਸੀਂ ਪਿੱਛੇ ਬੈਠ ਕੇ ਹੀ ਆਪਣੀ ਦੋ ਅਲੱਗ ਸਕਰੀਨਸ ਤੇ ਉਹਨੂੰ ਸੇਮ ਚਲਾ ਸਕਦੇ ਹਾਂ, ਜਿਸ ਤਰ੍ਹਾਂ ਪੂਰਾ ਥੀਏਟਰ ਦਾ ਮਾਹੌਲ ਬਣ ਜਾਂਦਾ ਹੈ।
ਜੀ ਸਰ।
ਉਹਦੇ ਬਾਅਦ ਇੱਕ ਸਭ ਤੋਂ ਵੱਡਾ ਫੀਚਰ ਜੋ ਅਸੀਂ ਇੰਟਰੋਡਿਊਸ ਕੀਤਾ ਮਹਿੰਦਰਾ ਨੇ, ਉਹ ਹੈ ਦਾ ਵਿੰਸੀ ਸਸਪੈਂਸ਼ਨ।
ਜੀ।
ਉਹ ਸਸਪੈਂਸ਼ਨ ਮਹਿੰਦਰਾ ਪਹਿਲੀ ਵਾਰ ਯੂਜ਼ ਕਰਨ ਜਾ ਰਹੀ ਹੈ ਇਸ ਗੱਡੀ ਵਿੱਚ, ਜੋ ਕਿ ਵਰਲਡ ਵਿੱਚ ਸਿਰਫ ਕੁਝ ਚੁਣਿੰਦਾ ਕੰਪਨੀਆਂ, ਜਿਸ ਤਰ੍ਹਾਂ ਮਰਸੀਡੀਜ਼ ਦੇ AMG sports model ਹੈ ਜਾਂ ਮੈਕਲੇਰਨ, ਉਹ ਯੂਜ਼ ਕਰ ਰਹੀ ਹੈ।
ਜੀ।
ਉਹ ਸਸਪੈਂਸ਼ਨ ਇੰਨੀ ਖਾਸ ਹੈ ਕਿ ਉਹਦੇ ਵਿੱਚ ਛੋਟੇ ਮੋਟੇ ਖੱਡੇ ਆਏ ਜਾਂ ਸੜਕ ਚੱਲਦੇ ਹੋਏ ਸਾਨੂੰ ਕੋਈ ਝਟਕਾ ਫੀਲ ਨਹੀਂ ਹੁੰਦਾ।
ਜੀ ਸਰ।
ਜਦੋਂ ਗੱਡੀ ਟਰਨ ਕਰਦੀ ਹੈ ਤੇ ਟਰਨਿੰਗ ਕਾਫੀ ਸਮੂਥ ਹੁੰਦੀ ਹੈ।
ਜੀ ਸਰ।
ਇਸ ਤਰ੍ਹਾਂ ਦੇ ਹੋਰ ਬਹੁਤ ਫੀਚਰਸ ਨੇ ਗੱਡੀ ਵਿੱਚ। ਜਦੋਂ ਅਸੀਂ ਗੱਡੀ ਐਕਸਪਲੋਰ ਕਰਾਂਗੇ ਤੇ ਨਾਲ ਫੀਚਰਸ ਅਸੀਂ ਦੱਸੀ ਜਾਵਾਂਗੇ।
ਸਰ, ਉਤਸ਼ਾਹ, ਕਸਟਮਰ ਵੀ ਆਏ ਹੋਏ ਆ, ਕਿਸ ਤਰ੍ਹਾਂ ਲੱਗ ਰਿਹਾ ਅੱਜ?
ਬਹੁਤ ਅੱਛਾ ਲੱਗ ਰਿਹਾ ਜੀ। ਇਹ ਕਸਟਮਰ ਦਾ ਜੋ ਹੁੰਗਾਰਾ ਹੈ, ਇਹ ਸਾਨੂੰ ਪ੍ਰੋਤਸਾਹਿਤ ਕਰਦਾ ਵਾ ਕਿ ਅਸੀਂ ਹੋਰ ਕਸਟਮਰ ਦੀ ਸੇਵਾ ਕਰੀਏ।
ਜੀ ਸਰ।
ਸਭ ਤੋਂ ਅੱਛੀ ਗੱਲ ਹੈ ਕਿ ਕੰਪਨੀ ਨੇ ਜੋ ਇਹਦਾ ਪ੍ਰਾਈਸ ਰੱਖਿਆ ਹੋਇਆ ਹੈ, 13,66,000 ਰੁਪਏ ਐਕਸ ਸ਼ੋਰੂਮ ਪ੍ਰਾਈਸ ਹੈ ਸਟਾਰਟ ਵੇਰੀਐਂਟ ਦਾ, ਔਰ ਇਸ ਸੈਗਮੈਂਟ ਵਿੱਚ ਸਾਡੇ ਕਿਸੇ ਵੀ ਕੰਪੀਟੀਸ਼ਨ ਕੋਲ ਕੋਈ ਗੱਡੀ ਨਹੀਂ ਹੈਗੀ।
ਇਸ ਪ੍ਰਾਈਸ ਵਿੱਚ ਕਿਸੇ ਕੋਲ ਕੋਈ ਗੱਡੀ ਨਹੀਂ ਹੈ ਇਸ ਸੈਗਮੈਂਟ ਨਾਲ, ਇਸ ਇੰਜਨ ਨਾਲ, ਇਸ ਫੀਚਰਸ ਨਾਲ। ਅਸੀਂ ਇਹਦੇ ਵਿੱਚ ਬਹੁਤ ਸਾਰੇ ਫੀਚਰਸ ਹੈਗੇ ਜੋ ਕਿ ਪਹਿਲੀ ਵਾਰ ਇਸ ਸੈਗਮੈਂਟ 'ਚ, ਜਿਹਨੂੰ ਕਹਿੰਦੇ ਆ ਫਸਟ ਇਨ ਸੈਗਮੈਂਟ, ਇੰਟਰੋਡਿਊਸ ਕਰ ਰਹੇ ਹਾਂ। 8-9 ਫੀਚਰ ਹੈਗੇ ਜਿਹੜੇ ਕਿ ਅਸੀਂ ਪਹਿਲੀ ਵਾਰ ਇਸ ਸੈਗਮੈਂਟ ਯੂਜ਼ ਕਰ ਰਹੇ ਹਾਂ, ਓਨਲੀ ਬਾਈ ਮਹਿੰਦਰਾ। ਹੋਰ ਕਿਸੇ ਗੱਡੀ ਨੇ ਯੂਜ਼ ਨਹੀਂ ਕੀਤੇ ਸੀ।
ਸਰ, ਮਹਿੰਦਰਾ ਦਾ ਤਾਂ ਨਾਂ ਹੀ ਬਹੁਤ ਜ਼ਬਰਦਸਤ ਹੈ।
ਬਹੁਤ ਹੀ ਬਹੁਤ ਜੀ।
ਮਹਿੰਦਰਾ ਦੀਆਂ ਗੱਡੀਆਂ ਸਾਰੀਆਂ ਕਾਮਯਾਬ ਹੀ ਹੁੰਦੀਆਂ।
ਮਹਿੰਦਰਾ ਦਾ ਨਾਂ ਚੱਲਦਾ ਜੀ।
ਨਾਂ ਚੱਲਦਾ।
ਨਾਂ ਚੱਲਦਾ।
ਮਿੱਤਰਾਂ ਦਾ ਨਾਂ ਚੱਲਦਾ।
ਨਾਂ ਚੱਲਦਾ ਤੇ ਮਹਿੰਦਰਾ ਦਾ ਨਾਂ ਚੱਲਦਾ ਜੀ।
ਸਰ, ਕੁਝ ਖੂਬੀਆਂ ਦਿਖਾਓਗੇ ਸਾਨੂੰ?
ਜ਼ਰੂਰ ਸਰ, ਜ਼ਰੂਰ।
ਜੀ। ਵਾਹ ਜੀ, ਮੇਰੇ ਵੀਰ ਨੇ ਇੱਥੇ ਦੇਖ ਰਹੇ ਨੇ। ਆ ਸਰ ਨਾਲ ਮੈਂ ਗੱਲਬਾਤ ਕਰ ਲੈਣਾ, ਕੋਈ ਨਹੀਂ। ਵਾਹ ਜੀ ਵਾਹ ਜੀ ਵਾਹ। ਸਤਿ ਸ੍ਰੀ ਅਕਾਲ ਜੀ।
ਹੋਰ ਢਿੰਗਰਾ ਸਾਹਿਬ, ਕੀ ਹਾਲ ਚਾਲ? ਠੀਕ ਠਾਕ ਜੀ? ਮੇਰਾ ਨਾਮ ਜੀ ਗੁਰਦਰਸ਼ਨ ਸਿੰਘ ਧਨੋਆ ਮਹੱਲਾ ਸੁੰਦਰ ਨਗਰ ਦਾ ਰਹਿਣ ਵਾਲਾ ਆ।
ਜੀ। ਜੀ।
ਅਸੀਂ ਅੱਗੇ ਵੀ ਇਹਨਾਂ ਕੋਲ ਗੱਡੀਆਂ ਬਹੁਤ ਰੱਖੀਆਂ, ਦੋ ਥਾਰਾਂ ਲਈਆਂ, ਦੋ ਸਕਾਰਪੀਓ NZ ਲਈਆਂ, ਬਹੁਤ ਵਧੀਆ ਗੱਡੀਆਂ ਆ।
ਜੀ।
ਆਹ ਵੀ ਗੱਡੀ ਦੇਖ ਕੇ ਬੜਾ ਮਨ ਖੁਸ਼ ਹੋਇਆ, ਬਹੁਤ ਵਧੀਆ ਗੱਡੀ ਲਾਂਚ ਕਰਨ ਲੱਗੇ ਆ।
ਜੀ।
ਤੇ ਪਰਮਾਤਮਾ ਕਰੇ।
ਕਹਿੰਦੇ ਮਿੱਤਰਾਂ ਦਾ ਨਾਂ ਚੱਲਦਾ, ਮਹਿੰਦਰਾ ਦਾ ਵੀ?
ਬਿਲਕੁਲ। ਮਹਿੰਦਰਾ ਦਾ ਨਾਂ ਚੱਲਦਾ ਜੀ, ਬਿਲਕੁਲ।
ਨਾਂ ਚੱਲਦਾ ਹੈ।
ਦੇਖੋ, ਪਹਿਲਾਂ ਗੱਡੀਆਂ ਦਾ ਹੁੰਦਾ ਸੀ ਵੀ ਮਹਿੰਦਰਾ ਗੱਡੀ ਦੀ ਆਵਾਜ਼ ਬਹੁਤ ਆ, ਇਹ ਜਿੱਦਾਂ ਮਤਲਬ ਹੁਣ ਤਾਂ ਇਦਾਂ ਦੀ ਬਣਾਤੀ ਗੱਡੀ ਵੀ ਜਿੱਦਾਂ ਬਾਹਰਲੀਆਂ ਗੱਡੀਆਂ, ਸਿਸਟਮ ਉਹੀ ਕਰਤਾ।
ਸਿਸਟਮ ਉਦਾਂ ਦਾ।
ਮੈਂ ਤਿੰਨ ਚਾਰ ਨੋਵਾ ਗੱਡੀਆਂ ਲਈਆਂ, ਮੈਂ ਨੋਵਾ ਛੱਡ ਕੇ, ਸਰਦਾਰ ਜੀ ਨੂੰ ਪਤਾ, ਮੈਂ ਗੱਡੀ ਆ ਪਸੰਦ ਕੀਤੀ, ਗੱਡੀ ਆ ਹੈ ਹੀ ਬਹੁਤ ਵਧੀਆ ਆ।
ਬਹੁਤ ਵਧੀਆ ਗੱਡੀ।
ਯਾਨੀ ਗੱਡੀ ਦੇ ਵਿੱਚ ਇੰਨੇ ਫਿਊਚਰ ਆ, ਜਿਸ ਹਿਸਾਬ ਨਾਲ ਇਹਨੇ ਰੇਟ ਰੱਖਿਆ ਆ, ਉਸ ਹਿਸਾਬ ਨਾਲ ਇਸ ਗੱਡੀ ਦਾ ਕਿਹਾ ਨਹੀਂ ਜਾ ਸਕਦਾ, ਇੰਨੀ ਕੁ ਵਧੀਆ ਗੱਡੀ ਬਣਾਈ ਆ।
ਰੇਟ ਤਾਂ ਕੁਝ ਵੀ ਨਹੀਂ।
ਜਿੰਨੀ ਸਿਫਤ ਕਰ ਲਓ, ਉਨੀ ਥੋੜੀ ਆ।
ਜਿੰਨੀ ਸਿਫਤ ਕਰ ਲਓ।
ਤਾਂ ਉਹ ਇੰਜਣ ਦੀ ਆਵਾਜ਼ ਇੰਨੀ ਕੁਆਇਟ ਹੈ, ਤੁਸੀਂ ਗੱਲ ਛੱਡ ਦਿਓ ਵੀ ਪਤਾ ਨਹੀਂ ਲੱਗਦਾ ਪੈਟਰੋਲ ਆ ਕਿ ਡੀਜ਼ਲ ਆ। ਕਈ ਵਾਰੀ ਪੈਟਰੋਲ ਪੰਪ ਤੇ ਜਾਈਏ, ਲੋਕ ਭੁਲੇਖੇ ਨਾਲ ਕਹਿੰਦੇ ਪੈਟਰੋਲ ਆ ਇਹ, ਪਰ ਗੱਡੀ ਡੀਜ਼ਲ ਆ। ਗਿੰਨਾ ਵਧੀਆ, ਮਤਲਬ ਮਜ਼ਾ ਆ ਜਾਂਦਾ ਜੀ ਗੱਡੀ ਚਲਾਉਣ ਦਾ।
ਮਜ਼ਾ ਆ ਜਾਂਦਾ। ਕੀ ਕਹਿਣਾ ਚਾਹੋਗੇ ਨਕੋਦਰ ਵਾਲਿਆਂ ਨੂੰ?
ਬਹੁਤ ਵਧੀਆ ਜੀ, ਰਾਘਾ ਮੋਟਰ ਵਾਲਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ, ਨਵੀਂ ਗੱਡੀ ਲਾਂਚ ਕੀਤੀ ਆ। ਖਾਸ ਕਰਕੇ ਮੈਡਮ ਆਪਣੇ ਜਿਹੜੇ ਆਪਣੇ ਕਮਲ ਕੌਰ ਆ, ਇਹਨਾਂ ਨੂੰ ਤੇ ਸਾਡੇ ਮਨਜੀਤ ਸਰ ਆ, ਸੇਲਮੈਨ, ਬਹੁਤ ਵਧੀਆ ਗੱਲ ਹੈ ਜੀ, ਬਹੁਤ ਵਧੀਆ ਡੀਲ ਕਰਦੇ ਆ ਔਰ ਸਾਰਾ ਸਟਾਫ ਇਹਨਾਂ ਦਾ ਬਹੁਤ ਵਧੀਆ ਜੀ। ਤੇ ਬਾਕੀ ਇਹਨਾਂ ਦੀਆਂ ਗੱਡੀਆਂ ਹੁਣ ਜਿਹੜੀਆਂ ਬਹੁਤ ਵਧੀਆ ਆਈਆਂ, ਇਸ ਕਰਕੇ ਫਿਊਚਰ ਬਹੁਤ ਵਧੀਆ ਆ। ਅਸੀਂ ਤਾਂ ਇਸ ਗੱਡੀ ਨੂੰ ਬਹੁਤ ਲਾਈਕ ਕਰਦੇ ਆ। ਕੋਸ਼ਿਸ਼ ਕਰਾਂਗੇ, ਮਹਾਰਾਜ ਕਰੇ, ਹੋ ਸਕਦਾ ਮਨ ਬਣ ਜਾਵੇ ਵੀ ਇੱਕ ਪਹਿਲਾਂ ਵੀ ਲਈ ਇਹਨਾਂ ਕੋਲੋਂ, ਚਾਰ ਗੱਡੀਆਂ ਲਈਆਂ 2024 ਚ।
ਇਹ ਵੀ ਲੈ ਕੇ ਜਾਓਗੇ?
ਜ਼ਰੂਰ ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਆਸ਼ੀਰਵਾਦ ਜੀ ਮਹਾਰਾਜ, ਵਧੀਆ।
ਗੱਲਬਾਤ ਕੀਤੀ ਹੈ ਜੀ ਸਰ ਦੇ ਨਾਲ ਜੀ ਸਰ।
ਹੈਪੀ ਲੋਹੜੀ, ਲੋਹੜੀ ਦੀਆਂ ਮੁਬਾਰਕਾਂ ਨਾਲੇ।
ਲੋਹੜੀ ਦੀਆਂ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ। ਔਰ ਗੱਡੀ ਦੇ ਵਿੱਚ, ਹਾਂ, ਭਾਜੀ, ਕੀ ਨਾਂ ਸਰ ਤੁਹਾਡਾ?
ਮਨਜਿੰਦਰ ਸਿੰਘ ਜੀ।
ਮਨਜਿੰਦਰ ਸਿੰਘ ਜੀ, ਕਿਹੜੀ ਜਗ੍ਹਾ ਤੋਂ ਆਏ ਜੀ?
ਸ਼ਾਹਕੋਟ ਤੋਂ ਆਏ।
ਸ਼ਾਹਕੋਟ ਤੋਂ ਆਏ ਹੋ। ਗੱਡੀ 'ਚ ਬੈਠੇ ਹੋ, ਕਿੱਦਾਂ ਲੱਗੀ ਹੈ ਜੀ?
ਬਹੁਤ ਗੁੱਡ ਫੀਲ ਆ ਜੀ।
ਗੁੱਡ ਫੀਲ ਹੈ।
ਹਾਂਜੀ।
ਇਹ ਮਹਿੰਦਰਾ ਦਾ ਨਾਂ ਚੱਲਦਾ, ਜਿੱਦਾਂ ਮੈਂ ਅੱਗੇ ਵੀ ਕਿਹਾ।
ਚੱਲਦਾ ਹੀ ਚੱਲਦਾ ਜੀ।
ਹਾਂ, ਕਿ ਇਸ ਗੱਡੀ ਦੇ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਓਕੇ ਗੱਡੀ ਆ ਜੀ, ਰਿਪੋਰਟ।
ਬਹੁਤ ਵਧੀਆ।
ਸਿਰਾ ਗੱਡੀ।
ਵਾਹ ਜੀ ਵਾਹ, ਬਹੁਤ ਹੀ ਟੌਪ ਦੀ ਗੱਡੀ ਹੈ ਕਹਿੰਦੇ ਜੀ। ਔਰ ਪੂਰੀ ਦਿਖਾ ਦਿਓ, ਪੂਰੀ ਤਾਂ ਮੈਂ ਦਿਖਾਵਾਂਗੇ ਨਾਲ ਨਾਲ। ਬਹੁਤ ਹੀ ਲੁੱਕ ਗੱਡੀ ਦੀ ਪਿਆਰੀ ਹੈ ਔਰ ਮਹਿੰਦਰਾ ਦਾ ਨਾਂ ਚੱਲਦਾ। ਕਹਿੰਦੇ ਮਿੱਤਰਾਂ ਦਾ ਨਾਂ ਚੱਲਦਾ, ਮਿੱਤਰਾਂ ਦਾ ਨਹੀਂ, ਮਹਿੰਦਰਾ ਦਾ ਨਾਂ ਚੱਲਦਾ, ਮਹਿੰਦਰਾ ਦਾ ਨਾਂ ਚੱਲਦਾ। ਕੁਝ ਮੇਰੇ ਵੀਰ ਨਾਲ ਮੌਜੂਦ ਨੇ, ਸਰ ਦੇ ਨਾਲ ਗੱਲ ਕਰਾਂਗਾ। ਸਰ, ਸਭ ਤੋਂ ਪਹਿਲੇ ਸਵਾਗਤ ਹੈ ਤੁਹਾਡਾ ਜੀ।
ਤੁਹਾਡਾ ਵੀ ਬਹੁਤ।
ਕੀ ਨਾਂ ਸਰ?
ਸਿਮਰਤ।
ਸਿਮਰਤ ਜੀ, ਕਿਹੜੀ ਜਗ੍ਹਾ ਤੋਂ ਜੀ?
ਲੋਹੀਆਂ ਤੋਂ।
ਸਰ?
ਲੋਹੀਆਂ ਖਾਸ।
ਲੁਧਿਆਣੇ ਤੋਂ?
ਲੋਹੀਆਂ, ਲੋਹੀਆਂ।
ਲੋਹੀਆਂ ਤੋਂ, ਲੋਹੀਆਂ ਖਾਸ। ਸਰ, ਇਹ ਕਿੱਦਾਂ ਗੱਡੀ ਲੱਗੀ?
ਗੱਡੀ ਬਹੁਤ ਮਜ਼ੇਦਾਰ ਹੈ।
ਹਾਂ ਜੀ।
ਫੀਲਿੰਗ ਪੂਰੀ ਰਿਲੈਕਸ ਹੈ। ਬਾਕੀ ਹਜੇ ਦੇਖਦੇ ਆ ਸਿਸਟਮ ਇਹਦੇ ਸਾਰੇ ਫੰਕਸ਼ਨ ਵਗੈਰਾ ਟਰਾਈ ਕਰਦੇ ਆ, ਕੀ ਕੀ ਹੈਗਾ ਚੈੱਕ ਕਰਦੇ ਆ।
ਜੀ।
ਫਸਟ ਲੁੱਕ ਜੇ ਤਾਂ ਬਹੁਤ ਵਧੀਆ।
ਵਾਹਿਗੁਰੂ।
ਕਿੱਦਾਂ ਜੀ, ਲੈਣਾ ਚਾਹੋਗੇ ਗੱਡੀ?
ਬਿਲਕੁਲ ਬਿਲਕੁਲ, ਹਾਂ, ਪ੍ਰੀ ਬੁਕਿੰਗ ਕਰਵਾਈ ਹੋਈ ਆ ਤੇ ਦੇਖ ਰਹੇ ਆ, ਇਹਨਾਂ ਨਾਲ ਗੱਲ ਚੱਲ ਰਹੀ ਆ, ਕਦੋਂ ਤੱਕ ਦਿੰਦੇ ਆ। ਜਦੋਂ ਜਲਦੀ ਤੋਂ ਜਲਦੀ ਲੈਣਾ ਚਾਹਾਂਗੇ ਜ਼ਰੂਰ।
ਬਹੁਤ ਬਹੁਤ ਸ਼ੁਕਰੀਆ ਜੀ। ਤਾਂ ਗੱਡੀ ਬਹੁਤ ਪਿਆਰੀ ਹੈ ਜੀ, ਗੱਡੀ ਦਿਖਾ ਦਿਓ। ਬਲੈਕ ਕਲਰ ਦੀ ਆ, ਹੋਰ ਕਲਰ ਵੀ ਬਹੁਤ ਸਾਰੇ ਇਹਦੇ ਵਿੱਚ ਆਉਂਦੇ ਨੇ ਗੱਡੀ ਦੇ ਵਿੱਚ। ਵਾਹ ਜੀ ਵਾਹ, ਕਿਆ ਹੀ ਬਾਤਾਂ ਗੱਡੀ ਦੀਆਂ! ਮਹਿੰਦਰਾ ਦੀ ਨਵੀਂ ਗੱਡੀ। ਅੱਗੇ ਚੱਲੋ ਜੀ, ਅੱਗੇੋਂ ਦਿਖਾ ਦਿਓ, ਇੱਕ ਵਾਰ ਫੇਰ ਪੂਰੀ ਗੱਡੀ ਦਿਖਾ ਦਿਓ। ਕੇਕ ਵੀ ਕੱਟਿਆ ਜਾਵੇਗਾ ਅੱਜ। ਮੈਡਮ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਜ ਕੀ ਕਹਿਣਾ ਚਾਹੋਗੇ ਜੀ, ਇਹ ਗੱਡੀ ਮਹਿੰਦਰਾ ਦੀ ਜਿਹੜੀ ਲਾਂਚ ਹੋਈ ਹੈ?
ਜੀ, ਮਹਿੰਦਰਾ ਜਿਹੜੀ ਗੱਡੀ ਲਾਂਚ ਹੋਈ ਹੈਗੀ ਹੈ 7XO, ਜਿਹੜੀ ਪਹਿਲੇ ਹੋਈ ਸੀ ਉਹ ਵੀ ਬਹੁਤ ਵਧੀਆ, ਉਹਨੇ ਵੀ ਆਪਣਾ ਬੜਾ ਇੱਕ ਪਲੇਟਫਾਰਮ ਬਣਾਇਆ। ਜਿਹੜੀ ਹੁਣ ਹੋ ਰਹੀ ਹੈਗੀ ਹੈ, ਇਹਦਾ ਵੀ ਇੱਕ ਅਲੱਗ ਹੀ ਪਲੇਟਫਾਰਮ ਹੋਏਗਾ ਤੇ ਮਹਿੰਦਰਾ ਦਾ ਤਾਂ ਨਾਮ ਚੱਲਦਾ ਹੀ ਆ।
ਮਿੱਤਰਾਂ ਦਾ ਨਾਂ ਚੱਲਦਾ ਇੱਥੇ, ਮਹਿੰਦਰਾ ਦਾ ਨਾਂ ਚੱਲਦਾ।
ਬਿਲਕੁਲ।
ਮਹਿੰਦਰਾ ਦੀਆਂ ਗੱਡੀਆਂ ਬਹੁਤ ਕਾਮਯਾਬ ਹੁੰਦੀਆਂ।
ਬਿਲਕੁਲ ਬਿਲਕੁਲ ਜੀ, ਬਹੁਤ ਕਾਮਯਾਬ ਹੈ, ਸੇਫਟੀ ਪੱਖੋਂ ਵੀ ਬਹੁਤ ਕਾਮਯਾਬ ਹੈਗੀਆਂ ਨੇ।
ਜੀ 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 ਤੇ ਲੋਕੇਸ਼ਨ ਦੀ ਗੱਲ ਕਰੀਏ ਆਪਾਂ ਕਿੱਥੇ?
ਰਾਘਾ ਮੋਟਰ ਨਕੋਦਰ।
ਇਹਨਾਂ ਦਾ ਕੋਈ ਫੋਨ ਨੰਬਰ ਜੀ?
ਹਾਂਜੀ, 788860 08561।
61। ਕੀ ਕਹਿਣਾ ਚਾਹੋਗੇ ਨਕੋਦਰ ਨਿਵਾਸੀਆਂ ਨੂੰ? ਇੱਕ ਲੋਹੜੀ ਅੱਜ, ਲੋਹੜੀ ਦੇ
ਇੱਕ ਤਾਂ ਨਕੋਦਰ ਦੇ ਸਾਰੇ ਨਿਵਾਸੀਆਂ ਨੂੰ, ਪਿੰਡ ਵਾਲਿਆਂ ਨੂੰ ਲੋਹੜੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਤੇ ਇੱਕ ਅਸੀਂ ਇਹੀ ਕਹਿਣਾ ਚਾਹਾਂਗੇ, ਜਿਹੜੇ ਨਾਲ ਲੱਗਦੇ ਜਿੰਨੇ ਵੀ ਪਿੰਡ ਦੇ ਹੈਗੇ ਨੇ, ਨਕੋਦਰ ਸ਼ੋਰੂਮ ਤੋਂ ਹੀ ਗੱਡੀ ਪਰਚੇਜ਼ ਕਰਨ, ਰਾਘਾ ਮੋਟਰ ਮਹਿੰਦਰਾ ਸ਼ੋਰੂਮ।
ਰਾਘਾ ਮੋਟਰ ਤੋਂ ਕਹਿੰਦੇ ਪਰਚੇਜ ਕਰੋ। ਪਿਆਰੀ ਜਿਹੀ ਗੱਡੀ ਆ, ਬਹੁਤ ਪਿਆਰੀ ਗੱਡੀ ਅੱਜ ਨਕੋਦਰ ਸ਼ਹਿਰ ਦੇ ਵਿੱਚ ਲਾਂਚ ਹੋਈ ਆ। ਤਾਂ ਜਲਦੀ ਤੋਂ ਜਲਦੀ ਤੁਸੀਂ ਪਹੁੰਚਣਾ। ਕਿੱਥੇ ਪਹੁੰਚਣਾ? ਰਾਘਾ ਮੋਟਰ, ਜਲੰਧਰ ਰੋਡ, ਨਕੋਦਰ ਤੇ ਆਓ, ਨਵੀਂ ਗੱਡੀ ਬੁੱਕ ਕਰਾਓ ਤੇ ਆਪਣੇ ਘਰ ਖੁਸ਼ੀਆਂ ਲੈ ਕੇ ਜਾਓ।